ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਆਪਣਾ ਜਿਹੜਾ ਜੀ ਆਪਾਂ ਲੇਟੀ ਰਲਾਉਣੇ ਆ ਜੀ, ਕਣਕ ਤੇ ਮੱਕੀ ਤੇ ਖੰਡਾ, ਇਹ ਵਿੱਚ ਭਰਾਵਾਂ ਦੇ ਫੋਨ ਬਹੁਤ ਆਉਂਦੇ ਤੇ ਵੀ ਭਰਾ ਤੁਸੀਂ ਪਾਉਣੇ ਇੱਕ ਢੋਲ ਦੇ ਵਿੱਚ ਹੀ ਹੋ, ਤੇ ਵੀ ਸਾਨੂੰ ਮਾੜਾ ਜਿਹਾ ਐਂ ਦੱਸੋ ਵੀ ਜਦੋਂ ਮਿਕਸ ਕਰਦੇ ਹੋ ਵੀ ਉਦੋਂ ਕੀ ਕੀ ਚੀਜ਼ਾਂ ਦੇ ਵਿੱਚ ਪਾਉਣੇ ਹੋ ਤੁਸੀਂ ਜੀ, ਵੀ ਉਹ ਹਿਸਾਬ ਦੇ ਨਾਲ ਫਿਰ ਜਿੰਨਿਆਂ ਕੁ ਨੇ ਪਾਇਆ ਭਰਾ ਆਪਣੀ ਰਾਏ ਦੇ ਨਾਲ ਹਰ ਇੱਕ ਭਰਾ ਨੇ ਦੱਸਿਆ ਵੀ ਕਿਸੇ ਨੇ 2 ਕਿਲੋ ਦੁੱਧ ਵਧਿਆ ਆਪਣੇ ਪਸ਼ੂਆਂ ਦਾ ਤੇ ਕਿਸੇ ਦਾ ਮੰਨ 3 ਕਿਲੋ ਵਧਿਆ ਹੈਗਾ। ਬਹੁਤ ਵਧੀਆ ਹੁੰਗਾਰਾ ਮਿਲਿਆ ਬਾਈ। ਚਲੋ ਕਿਸੇ ਦਾ ਵੀ ਭਰਾ ਦਾ ਫਾਇਦਾ ਹੋਇਆ, ਆਪਾਂ ਇਹੀ ਕਹਿੰਦੇ ਵੀ ਸਾਰੇ ਭਰਾਵਾਂ ਦਾ ਫਾਇਦਾ ਹੋਣਾ ਚਾਹੀਦਾ, ਕਿਉਂਕਿ ਚੀਜ਼ ਤਾਂ ਦੇਖੋ ਭਰਾ ਆਪਾਂ ਉਹੀ ਵਰਤਣੀ ਆ, ਦਵਾਈ ਆ ਹੁਣ ਆਪਾਂ ਡਾਕਟਰ ਤੇ ਲੈਂਦੇ ਆ, ਦੇਖ ਤੂੰ ਐਂ ਲਾ ਲਓ ਭਰਾ ਦਵਾਈ ਤਾਂ ਇੱਕੋ ਹੀ ਹੁੰਦੀ ਆ, ਕਿਸੇ ਡਾਕਟਰ ਤੋਂ ਲੱਗ ਜਾਂਦੇ, ਕਿਸੇ ਡਾਕਟਰ ਤੋਂ ਨਹੀਂ ਲੱਗਦੀ। ਇਹੀ ਕੰਮ ਇਹਦਾ ਭਰਾ, ਚੀਜ਼ ਚਾਹੇ ਆਪਾਂ ਉਹੀ ਵਰਤਦੇ ਆ ਪਰ ਪਾਉਣ ਦਾ ਤਰੀਕਾ ਹੋਣਾ ਚਾਹੀਦਾ ਗਾ। ਇਹਨੂੰ ਬੈਲੈਂਸ ਬਣਾ ਕੇ ਸਾਰੀਆਂ ਚੀਜ਼ਾਂ ਬਰਾਬਰ ਦੀ ਮਾਤਰਾ 'ਚ ਪਾ ਕੇ ਫੇਰ ਇਹਨੂੰ ਪਾਓ ਭਾ। ਜਿਵੇਂ ਘੱਟੋ ਘੱਟ ਆਪਣੇ 45% ਅਨਾਜ ਹੋ ਜਾਣਾ ਤੇ 30 ਤੋਂ 35% ਖਲਾਂ ਤੇ ਉਦੋਂ ਬਾਅਦ 20-22% ਚੋਕਰ ਤੇ ਬਾਕੀ ਉਹਦੇ ਵਿੱਚ 1.5 ਕਿਲੋ ਮਿਨਰਲ ਹੋ ਗਿਆ ਤੇ 1.5 ਕਿਲੋ ਨੂਣ ਹੋ ਗਿਆ ਤੇ ਉਦੋਂ ਬਾਅਦ 1 ਕਿਲੋ ਵਾਫਰ ਪਾ ਦਿਓ ਜਾਂ ਮਿੱਠਾ ਸੋਡਾ ਇੱਕ ਚੀਜ਼, ਤੇ ਉਦੋਂ ਬਾਅਦ ਲੈਬਿਸਟੋ 'ਚ 200 ਗ੍ਰਾਮ ਪਾਓ। ਜੇ ਤਾਂ ਆਪਾਂ ਅਚਾਰ ਪਾਉਣੇ ਆ ਤਾਂ ਭਰਾ ਉਹਦੇ ਵਿੱਚ ਟੌਕਸੀ ਬਾਈਂਡਰ ਪਾ ਦਿਓ 150 ਗ੍ਰਾਮ, ਜੇ ਨਹੀਂ ਪਾਉਂਦੇ ਅਚਾਰ ਤਾਂ ਟੌਕਸੀ ਬਾਈਂਡਰ ਨਾ ਪਾਓ ਭਰਾ। ਤੇ 1 ਕਿਲੋ ਹੁਣ ਗਰਮੀ ਦੇ ਦਿਨ ਚੱਲਦੇ ਨੇ ਬਾਈ, ਕਿਲੋ ਤੋਂ 1.5 ਕਿਲੋ ਕੈਲਸ਼ੀਅਮ ਪਾ ਸਕਦੇ ਆਪਾਂ ਉਹਦੇ ਵਿੱਚ। 1 ਕੁਆਂਟਲ ਫੀਡ ਦੇ ਵਿੱਚ ਆ ਇਹ ਮਾਤਰਾ ਜਿਹੜੀ ਤੁਹਾਨੂੰ ਦੱਸੀ ਹੈਗੀ। ਤੇ ਆਪਾਂ ਹੁਣ ਤੁਹਾਨੂੰ ਦੱਸਦੇ ਆਂ ਵੀ ਆਪਾਂ ਲੇਟੀ ਜਿਹੜੀ ਮਿਕਸ ਕਰ ਦਿਆਂਗੇ ਵੀ ਮਿਕਸ ਫੀਡ ਤੋਂ ਬਿਨਾ ਵੀ ਉਹ ਆਪਾਂ ਇਕੱਠੀ ਕਿਵੇਂ ਰਲਾਉਣਾ ਆ। ਚੀਟੂ ਆਹ ਪਾ ਅੱਧੀ ਬੋਰੀ, ਆ ਛਿਲਕੇ ਦੀ ਅੱਧੀ ਬੋਰੀ ਪਾ। ਇਹ ਆਪਾਂ ਤੁਹਾਨੂੰ ਜਿਵੇਂ ਕਣਕ ਦੀ ਤੇ ਮੱਕੀ ਦੀ ਲੇਟੀ ਹੋ ਗਈ ਬਾਈ, ਤੇ ਇੱਧਰ ਖੰਡਾ ਹੋ ਗਿਆ ਛੋਲਿਆਂ ਦਾ, ਇਹ ਆਪਾਂ ਹੁਣ ਮਿਕਸ ਕਰਦੇ ਆਂ। ਤੇ ਅੱਧੀ ਬੋਰੀ ਪਾ ਦੇ ਬਹੁਤ। ਹੁਣ ਆਹ ਪਾ ਖੰਡੇ ਦੀ ਬੋਰੀ। ਇਹ ਛਿਲਕਾ ਪਾਤਾ ਆਪਾਂ ਬਾਈ। ਤੇ ਹੁਣ ਉਸ ਤੋਂ ਬਾਅਦ ਆਪਾਂ ਪਾਉਣੇ ਆਗੇ ਖੰਡਾ 50 ਕਿਲੋ ਆ ਬਾਈ, ਇਹ ਪੂਰੀ ਤਾਂ 50 ਕਿਲੋ ਦੀ ਬੋਰੀ ਆ ਬਾਈ। ਖੰਡੇ ਦੀ ਕੁਆਲਿਟੀ ਬਾਈ ਬਹੁਤ ਵਧੀਆ ਹੈਗੀ, ਤਾਂ ਪਸ਼ੂ ਦੁੱਧ ਦਿੰਦੇ ਆ ਬਾਈ। ਜੇ ਹੁਣ ਆਪਣੀ ਕੁਆਲਿਟੀ ਨਹੀਂ ਕਿਸੇ ਚੀਜ਼ 'ਚ ਵਧੀਆ, ਵਧੀਆ ਚੀਜ਼ ਨਹੀਂ ਮਿਲੂ। ਤੇ ਲਓ ਬਾਈ, ਦੇਖੋ ਭਰਾ, ਇਹ ਛੋਲੇ ਨੇ ਨਿਰੇ, ਇਹਦੀ ਆਪਾਂ ਰੋਟੀ ਲਾ ਕੇ ਵੀ ਖਾ ਸਕਦੇ ਆ ਭਰਾ। ਇਹ ਨਹੀਂ ਹੋਊ ਵੀ ਇਹਦੇ ਵਿੱਚ ਕਿਰਕਰ ਹੋਊਗੀ ਜਾਂ ਇਹਦੇ ਵਿੱਚ ਕੋਈ ਮਿੱਟੀ ਘੱਟਾ ਹੋਊਗਾ। ਬਹੁਤ ਹੀ ਵਧੀਆ ਕੁਆਲਿਟੀ ਦਾ ਇਹ ਖੰਡਾ ਭਰਾ। ਇਹ ਦੋ ਆਈਟਮਾਂ ਹੋ ਗਈਆਂ ਬਾਈ, ਛਿਲਕਾ, ਖੰਡਾ। ਹੁਣ ਆਪਾਂ ਇਹਦੇ ਵਿੱਚ ਪਾਉਣਾ ਲੇਟੀ ਆ, ਪਾ ਚੀਟੂ ਬੋਰੀ। ਇਹ ਆਪਾਂ ਕੁਆਂਟਲ ਸਮਾਨ ਦੇ ਵਿੱਚ ਮਿਕਸ ਕਰਦੇ ਆ। 50 ਕਿਲੋ ਪਾਉਣਾ ਖੰਡਾ ਬਾਈ, 50 ਕਿਲੋ ਮੰਨੇ 'ਚ ਪਾਉਣਾ ਲੇਟੀ ਤੇ ਉਦੋਂ ਬਾਅਦ ਆਪਾਂ ਪਲਾਈ ਦੇਣ ਨੂੰ ਖਾਤਰ ਤੇ 10 ਕੁ ਕਿਲੋ ਪਾਉਣੇ ਆਪਾਂ ਛਿਲਕਾ ਇਹਦੇ ਵਿੱਚ, ਉਹਦੇ ਨਾਲ ਪਲਾਈ ਰਹਿੰਦੀ ਆ ਤੇ ਵਧੀਆ ਪਾਣੀ ਧਾਣੀ ਪੀਂਦੇ ਨੇ ਪਸ਼ੂ। ਅੱਧੀ ਪਾ ਦੇ, 40-45 ਕਿਲੋ ਪਾਤੀ ਬਾਈ, 20-22 ਕਿਲੋ ਇਹ ਚੋਂ ਪਾਵਾਂਗੇ ਤੇ ਅੱਧੀ ਪਾ ਦੀ ਝੁੱਟ ਅੱਧੀ। ਬਸ ਇਹ ਆਪਣਾ ਸਮਾਨ ਸਾਰਾ ਹੋ ਗਿਆ ਭਰਾ, ਜਿਹੜਾ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਤਿੰਨ ਆਈਟਮਾਂ ਭਿਉਂ ਕੇ ਪਾਉਣੇ ਆ। ਆਹ ਖਲ ਆ ਗਈ, ਆਪਾਂ ਤੁਹਾਨੂੰ ਖਲ ਵੀ ਦਿਖਾ ਦਿੰਦੇ ਹਾਂ ਵੜੇਵਿਆਂ ਦੀ। ਇਹਦੀ ਕੁਆਲਿਟੀ ਬਹੁਤ ਵਧੀਆ ਬਾਈ। ਇਹ ਚੀਜ਼ਾਂ ਆਪਾਂ ਭਿਉਂ ਕੇ ਪਾਉਣੇ ਆ ਬਾਈ ਸਾਰੀਆਂ, ਜਿਵੇਂ ਵੜੇਵਿਆਂ ਦੀ ਖਲ ਹੋ ਗਈ, ਬਹੁਤ ਵਧੀਆ ਕੁਆਲਿਟੀ ਦੀ ਆ ਬਾਈ ਵੜੇਵਿਆਂ ਦੀ ਖਲ, ਬਹੁਤ ਹੀ ਵਧੀਆ। ਇਹ ਪਾਉਣੇ ਆ ਕਿਲੋ ਇੱਕ ਪਸ਼ੂ ਮਗਰ ਬਾਈ, ਜਿਹੜੇ 14 ਤੋਂ ਲੈ ਕੇ 18 ਕਿਲੋ ਦੇ ਵਿੱਚ ਚੱਲਦੇ ਨੇ ਬਾਈ। ਕਿਲੋ ਵੜੇਵਿਆਂ ਦੀ ਖਲ ਬਾਈ, ਕਿਲੋ ਕਣਕ ਤੇ ਮੱਕੀ ਦੀ ਲੇਟੀ ਬਾਈ, ਕਿਲੋ ਖੰਡਾ ਤੇ ਛਿਲਕਾ ਬਾਈ। ਚਾਰ ਆਈਟਮਾਂ 4 ਕਿਲੋ ਪਾਉਣੇ ਆ ਬਾਈ। ਬਾਕੀ ਹੱਥ ਟਿਕਿਆ ਹੋਇਆ ਹੈਗਾ। ਊਂ ਉਸ ਤੇ ਤੁਹਾਨੂੰ ਕਿਲੋ ਦੀ ਦੱਸਦੇ ਆ ਵੀ ਮਿਕਸ ਜਿਹੜਾ ਇੱਕੋ ਜਿੱਕਾ ਹੋ ਜਾਂਦਾ ਤੇ ਪਰ ਦੁੱਧ ਦੇ ਹਿਸਾਬ ਨਾਲ ਪਾ ਦਿੰਦੇ ਆ। ਮੰਨ ਕਿਸੇ ਨੂੰ ਪੌਣਾ ਪੌਣਾ ਕਿਲੋ ਹੋ ਗਿਆ, ਕਿਸੇ ਨੂੰ ਕਿਲੋ ਹੋ ਗਿਆ, ਕਿਸੇ ਨੂੰ ਅੱਧਾ ਅੱਧਾ ਕਿਲੋ ਹੋ ਗਿਆ। ਉਹ ਸਾਡਾ ਹੱਥ ਟਿਕਿਆ ਹੋਇਆ ਉੱਥੇ ਕੇਰਾਂ ਮਿਕਸ ਅਸੀਂ ਇੱਕੋ ਜਿੱਕੀ ਕਰਦੇ ਆ। ਜਿਹੜੀ ਚੀਜ਼ ਆਪਣੀ ਮਿਕਸ ਹੋ ਰਲਾ ਚੀਟੂ ਤੇ ਇਸ ਤਰ੍ਹਾਂ ਬਣ ਜੂ ਬਾਈ ਇਹ। ਆਹ ਢੋਲ ਭਰ ਦਾਂਗੇ, ਲੈ ਸਿੰਧੂ। ਆਹ ਸਾਰੀ ਆਈਟਮ ਜਿਹੜੀ ਰਲਾਈ ਆ ਬਾਈ, ਇਸ ਤਰ੍ਹਾਂ ਹੋ ਜੂ। ਕਣਕ ਦੀ ਲੇਟੀ, ਮੱਕੀ ਦੀ ਲੇਟੀ, ਖੰਡਾ, ਛਿਲਕਾ, ਇਹ ਆਈਟਮਾਂ ਸਾਰੀਆਂ ਇੱਕੋ ਜਿੱਕੀਆਂ ਹੋ ਜਾਣਗੀਆਂ ਬਾਈ ਤਿੰਨੇ ਚਾਰੇ। ਵੜੇਵਿਆਂ ਦੀ ਖਲ ਉਧਰ ਪਹਿਲਾਂ ਪਾ ਦੇਣਾ ਗਰਮ ਪਾਣੀ ਦੇ ਵਿੱਚ, ਜਦੋਂ ਭਿੱਜ ਜਾਂਦੀ ਆ ਉਦੋਂ ਬਾਅਦ ਆਹ ਚੀਜ਼ ਪਾ ਦਿੰਦੇ ਆ। ਇਹ 6 ਤੋਂ 7 ਘੰਟੇ ਭਰਾ ਭਿੱਜੀ ਰਹਿੰਦੀ ਆ। ਉਦੋਂ ਬਾਅਦ ਜਿਹੜੀ ਆਪਣੀ ਮਿਕਸ ਫੀਡ ਬਣੀ ਹੁੰਦੀ ਆ, ਉਹ ਆਹ ਤੀ ਜੀ। ਇਹ 13-14 ਚੀਜ਼ਾਂ ਪਾ ਕੇ, ਦਵਾਈ ਬੂਟੀ ਸਾਰਾ ਕੁਝ ਵਿੱਚ, ਵੜੇਵਿਆਂ ਦੀ ਖਲ ਵਿੱਚ, ਸਰੋਂ ਦੀ ਖਲ ਵਿੱਚ, ਸੋਇਆ ਦੀ ਖਲ ਵਿੱਚ, ਅਨਾਜ ਪੈ ਕੇ, ਵਿੱਚ ਛਿਲਕੇ ਪੈ ਕੇ, ਮਿਨਰਲ ਪੈ ਕੇ, ਨੂਣ ਪੈ ਕੇ, ਕੈਲਸ਼ੀਅਮ ਪੈ ਕੇ, ਈਸਟ ਲੈਬ ਈਸਟ ਪਾ ਕੇ, ਟੌਕਸੀਬੈਂਡਰ ਪਾ ਕੇ, ਸਾਰੀਆਂ ਆਈਟਮਾਂ ਇਹਦੇ ਵਿੱਚ ਪਾ ਕੇ ਇਹ ਮਿਕਸ ਫੀਡ ਹੁੰਦੀ ਆ। ਇਹ ਕਿਲੋ ਤੋਂ 1.5 ਕਿਲੋ ਇੱਕ ਪਸ਼ੂ ਮਗਰ ਬਾਈ ਇਹ ਪਾਉਣੇ ਹੈਗੇ। ਇਹ ਪਾਉਣੇ ਆ ਉਦੋਂ ਜਦੋਂ ਆ 6-7 ਘੰਟੇ ਭਿੱਜੀ ਹੁੰਦੀ ਆ ਸੁਬਾਹ ਤੇ ਸ਼ਾਮ ਨੂੰ। ਤੇ ਇਹ ਮੌਕੇ ਤੇ ਜਦੋਂ ਆਪਾਂ ਤੂੜੀ ਪਾ ਕੇ ਖੁਰਲੀਆਂ 'ਚ, ਉਦੋਂ ਬਾਅਦ ਇਹਨੂੰ ਪਾਉਣ ਲੱਗਦੇ ਆ, ਉਦੋਂ ਆਹ ਵਿੱਚ ਪਾ ਕੇ ਉਹਦੇ ਵਿੱਚ ਇਹਦਾ ਮਾਤਰਾ ਦਾ ਕੈਲਸ਼ੀਅਮ ਪਾ ਕੇ, ਲੀਵਰ ਟੋਨਿਕ ਪਾ ਕੇ ਤੇ ਇਹਦੇ ਵਿੱਚ ਆਹ ਪਾ ਕੇ ਸਾਰਿਆਂ ਨੂੰ ਬਾਹਰ ਦੇ ਕੇ ਅੱਧੇ ਦੀ ਕਿਲੋ ਤੂੜੀ ਪਾ ਕੇ ਬਾਲਟੀਆਂ ਨਾਲ ਪਾ ਦੇਣਾ ਬਾਈ। ਦੁੱਧ ਦੇ ਹਿਸਾਬ ਨਾਲ ਜਿਵੇਂ ਜਿਵੇਂ ਆਪਣਾ ਪਸ਼ੂ ਆਪਣਾ ਦੁੱਧ ਪਸ਼ੂ ਦੁੱਧ ਦਿੰਦੇ ਨੇ, ਆਪਾਂ ਨੂੰ ਪਤਾ ਉਸ ਹਿਸਾਬ ਦੇ ਨਾਲ ਕਿਸੇ ਨੂੰ 4 ਕਿਲੋ, ਕਿਸੇ ਨੂੰ 3 ਕਿਲੋ, ਕਿਸੇ ਨੂੰ 2.5 ਕਿਲੋ, ਇਹ ਹਿਸਾਬ ਨਾਲ ਪਾ ਦਿੰਦੇ ਆ। ਤੇ ਆਪਣੇ ਮਾਤਰਾ ਇਹ ਹੁੰਦੀ ਆ ਬਾਈ, ਜਿੰਨਾ ਪਸ਼ੂ ਆਪਣਾ ਦੁੱਧ ਦਿੰਦਾ ਉਦੋਂ ਅੱਧੀ ਮਾਤਰਾ ਪਾ ਕੇ 1 ਕਿਲੋ ਆਪਾਂ ਐਕਸਟਰਾ ਰੱਖਦੇ ਆ ਉਹਦੇ ਸਰੀਰ ਖਾਤਰ, ਤਾਂ ਪਸ਼ੂ ਲੰਬੇ ਸੂਏ ਦੇਵੇ ਬਾਈ, ਲੰਬੇ ਚਿਰ ਤੇ ਬਾਕੀ ਲੰਬਾ ਚਿਰ ਦੁੱਧ ਦੇਵੇ, ਪਸ਼ੂ ਦੀ ਚੰਗੀ ਸਿਹਤ ਬਣੀ ਰਹੇ। ਆਪਣੇ ਪਸ਼ੂ ਨੇ ਦੇਖੋ ਭਰਾ, ਤੁਸੀਂ ਵੀਡੀਓ ਦੇ ਵਿੱਚ ਹੀ ਦੇਖਦੇ ਰਹਿਣਾ, ਬਹੁਤ ਹੀ ਵਧੀਆ ਸਰੀਰ ਨੇ, ਕਿਤੇ ਬਰਾ ਨਹੀਂ ਭੰਨਿਆ ਬਾਈ। ਖੀਰੇ ਪਸ਼ੂ ਆਪਣੇ ਗੱਭਣ ਹੁੰਦੇ ਨੇ ਤੇ ਰੱਬ ਦੀ ਕਿਰਪਾ ਦੇ ਨਾਲ ਤੇ ਕਿਸੇ ਗੱਲ ਦੀ ਆਪਾਂ ਨੂੰ ਕਿਤੇ ਕੋਈ ਦਿੱਕਤ ਨਹੀਂ ਆਈ। ਤੇ ਤਾਂ ਕਹਿਣਾ ਸਾਰੇ ਭਰਾ ਇਸ ਦਾ ਮਿਕਸ ਕਰਕੇ, ਇਹ ਨਾ ਹੋਵੇ ਵੀ ਆਪਾਂ ਖਲਾਂ ਵੱਧ ਪਾਈ ਜਾਈਏ ਜਾਂ ਆਪਾਂ ਨਾਜ ਵੱਧ ਪਾਈ ਜਾਈਏ ਤੇ ਜਾਂ ਆਪਾਂ ਖੁਰਲੀਆਂ ਕੱਖ ਕੰਡੇ ਦੀ ਭਰੀ ਜਾਂਦੇ ਵਿੱਚ ਭਰਾ ਨੇ ਕੱਖ ਕੰਡਾ ਜ਼ਿਆਦਾ ਵਰਤੀ ਜਾਂਦੇ ਨੇ, ਕਿਉਂ ਆਮ ਹੁੰਦਾ ਆਪਾਂ ਭਰਿਆ ਟੋਕਰਾ ਮੂਹਰੇ, ਭਰਿਆ ਟੋਕਰਾ ਮੂਹਰੇ। ਭਰਾ ਉਹ ਤੋਂ ਥੋੜਾ ਜਿਹਾ ਥੱਲੇ ਨੂੰ ਆ ਕੇ ਨਾ ਉਹ ਕਿਲੋ 2-2 ਕਿਲੋ ਦਾਣਾ ਪਾ ਕੇ ਇਹਨਾਂ ਦੀ ਤੰਦਰੁਸਤੀ ਬਣਾਓ, ਤਾਂ ਕਿ ਆਪਾਂ ਇਕੱਲਾ ਗੋਹਾ ਨਾ ਚੱਕੀਏ। ਬਹੁਤ ਵਧੀਆ ਧੰਦਾ ਭਰਾ। ਜੇ ਆਪਾਂ ਇਹਤੇ ਜਿਵੇਂ ਹੁਣ ਪੜ੍ਹਾਈ ਦਾ ਯੁੱਗ ਆ, ਪੜ੍ਹਾਈ ਦੇ ਹਿਸਾਬ ਦੇ ਨਾਲ ਤਕਨੀਕ ਦੇ ਨਾਲ ਕੰਮ ਕਰਾਂਗੇ ਤਾਂ ਇਹ ਬਹੁਤ ਵਧੀਆ ਧੰਦਾ ਭਰਾ। ਤੇ ਆਪਾਂ ਇਹ ਕਹਿੰਦੇ ਆ ਹੌਲੀ ਹੌਲੀ ਧੰਦੇ ਨੂੰ ਵਧਾਓ, ਇਹ ਨਾ ਹੋਵੇ ਵੀ ਆਪਾਂ 2-2 ਲੱਖ ਰੁਪਈਆ ਪਸ਼ੂਆਂ ਤੇ ਲਾਈਏ, ਆਪਾਂ ਨੂੰ ਤਕਲੀਫ ਨਾ ਹੋਵੇ, ਆਪਾਂ ਨੂੰ ਘਾਟਾ ਪੈ ਜੇ। ਭਰਾ ਦੇਖ ਲਾ, ਜਿਹੜਾ ਪੈਸਾ ਇੱਕ ਇੱਕ ਰੁਪਈਆ ਬਹੁਤ ਔਖਾ ਜੁੜਦਾ ਗਾ। ਆਪਾਂ ਇਹ ਨਹੀਂ ਕਹਿੰਦੇ ਵੀ ਗਰੀਬ ਮਜ਼ਦੂਰ ਜੋ ਆਪਣਾ ਛੋਟੇ ਭਰਾ ਨੇਗੇ ਤੇ ਬਹੁਤ ਔਖਾ ਪੈਸਾ ਇਕੱਠਾ ਕਰਕੇ ਇਹ ਪਸ਼ੂ ਧਾਨ ਬਣਾਉਂਦੇ ਨੇਗੇ, ਤੇ ਜੇ ਉੱਥੇ ਜਾ ਕੇ ਘਾਟਾ ਪੈ ਜਾਂਦਾ ਬਾਈ, ਫੇਰ ਪਤਾ ਲੱਗਦਾ ਵੀ ਦੁੱਖ ਕੀ ਹੁੰਦਾ ਗਾ। ਤਾਂ ਕਹਿੰਦੇ ਆ ਭਰਾ, ਛੋਟੇ ਕੰਮ ਤੋਂ ਕੰਮ ਨੂੰ ਵਧਾਓ, ਕੰਮ 'ਚ ਬਹੁਤ ਫਾਇਦਾ ਗਾ। ਤਾਂ ਕਰਕੇ ਆਪਾਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਖੇਤੀਬਾੜੀ ਦੇ ਨਾਲ, ਮਜ਼ਦੂਰੀ ਦੇ ਨਾਲ ਇਹ ਬਹੁਤ ਵਧੀਆ ਧੰਦਾ ਬਾਈ। ਤੇ ਬਹੁਤ ਬਹੁਤ ਧੰਨਵਾਦ ਬਾਈ, ਵੀਡੀਓ ਦੇਖਿਆ ਕਰੋ। ਆਪਾਂ ਉਨੀ ਕੁ ਉਹ ਚੀਜ਼ ਪਾਉਣੇ ਆ ਜਿਹੜੀ ਆਪ ਨੂੰ ਫਾਇਦਾ ਦੇਵੇ, ਨੁਕਸਾਨ ਵਾਲੇ ਆਪਾਂ ਕੋਈ ਵੀਡੀਓ ਨਹੀਂ ਪਾਉਂਦੇ ਬਾਈ। ਚੀਜ਼ਾਂ ਤਾਂ ਦੱਸਣ ਨੂੰ ਬਹੁਤ ਪਈਆਂ ਨੇ, ਪਤਾ ਨਹੀਂ ਕਿੰਨੇ ਕੁ ਦੱਸੀ ਜਾਈਏ, ਕਹੋ 12-14 ਸਾਲ ਦਾ ਤਜਰਬਾ ਗਾ, ਪਰ ਆਪਾਂ ਉਨੀ ਹੀ ਦੱਸਦੇ ਆ ਜਿਹੜਾ ਬਾਈ ਹਰ ਇੱਕ ਦੇ ਧਿਆਨ ਚ ਆ ਜੇ, ਆਪਦਾ ਫਾਇਦਾ ਕਰ ਜੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ।